ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਸੱਤ ਮਾਰਚ ਦੋ ਹਜ਼ਾਰ ਪੱਚੀ ਹੈ ਤੇ ਇਸ ਸਮੇਂ ਖੇਤਾਂ ਦੇ ਵਿੱਚ ਜਿਹੜੀ ਤੇਲੇ ਦੀ ਗਿਣਤੀ ਹੈ ਜਾਂ ਚੇਪੇ ਦੀ ਗਿਣਤੀ ਹੈ, ਉਹ ਵੱਧ ਰਹੀ ਹੈ। ਕਿਸਾਨ ਵੀਰ ਖੇਤਾਂ ਦੇ ਵਿੱਚ ਧੜਾ ਧੜ ਤੇਲਾ ਰੋਕਣ ਵਾਲੇ ਸਪਰੇਅ ਕਰ ਰਹੇ ਆ ਤੇ ਉਹ ਵੀ ਓਵਰਡੋਜ਼ ਦੇ ਵਿੱਚ ਵਰਤ ਰਹੇ ਆ। ਤਾਂ ਇਹ ਸਪਰੇਅ ਕਰਨੀ ਕਿਵੇਂ ਹੈ, ਕਿਹੜੀ ਚੀਜ਼ ਦਾ ਧਿਆਨ ਰੱਖਣਾ, ਇਸ ਸੰਬੰਧੀ ਮੈਂ ਇਸ ਵੀਡੀਓ 'ਚ ਗੱਲ ਕਰਦਾ। ਜੋ ਪਿੱਛੇ ਵੀਡੀਓ ਚੱਲ ਰਹੀ ਹੈ, ਇਹ ਪਿਛਲੇ ਸਾਲਾਂ ਦੀ ਹੈ, ਕਿਉਂਕਿ ਇਸ ਸਾਲ ਇੰਨਾ ਤੇਲਾ ਹਜੇ ਆਇਆ ਹੀ ਨਹੀਂ ਹੈ। ਦੇਖੋ, ਪਹਿਲੀ ਗੱਲ, ਕਣਕ ਦਾ ਜਿਹੜਾ ਚੇਪਾ ਹੈਗਾ, ਇਹਦੇ ਤੋਂ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਇਹ ਬਾਹਰਲੇ ਪਾਸਿਓਂ ਅੰਦਰ ਨੂੰ ਹਮਲਾ ਕਰਦਾ ਹੈ। ਜਿਵੇਂ ਝੋਨੇ ਦੇ ਵਿੱਚ ਜਿਹੜਾ ਹੋਪਰ ਪੈਂਦਾ, ਜਿਹਨੂੰ ਤੁਸੀਂ ਝੋਨੇ ਦਾ ਤੇਲਾ ਵੀ ਕਹਿ ਦਿੰਦੇ ਹੋ, ਕੀ ਹੁੰਦਾ ਹੈ ਕਿ ਅੰਦਰਲੇ ਪਾਸਿਓਂ ਇੱਕ ਦੋਗੀ ਤੋਂ ਸ਼ੁਰੂ ਹੁੰਦਾ ਅਤੇ ਫਿਰ ਬਾਹਰਲੇ ਪਾਸੇ ਨੂੰ ਵੱਧਦਾ। ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਉਹ ਆ ਗਿਆ ਅਤੇ ਅਖੀਰ 'ਤੇ ਆਪਾਂ ਦੇਖਦੇ ਹਾਂ ਕਿ ਹਮਲਾ ਹੋ ਗਿਆ। ਕਿਸਾਨ ਵੀਰ ਉਸੇ ਸੋਚ ਦੇ ਨਾਲ ਕਣਕ ਦੇ ਚੇਪੇ ਨੂੰ ਜਿਹੜਾ ਹੈਗਾ ਜਾਂ ਤੇਲੇ ਨੂੰ ਦੇਖਦਾ ਹੈ। ਕਹਾਣੀ ਇਹ ਹੈ ਕਿ ਇਹ ਤੁਹਾਡੀਆਂ ਪੱਕੀ ਵੱਟ, ਖਾਲ, ਪਹੀ ਜਾਂ ਜਿਹੜਾ ਤੁਹਾਡਾ ਕੋਈ ਰਸਤਾ ਜਾਂਦਾ, ਕੋਈ ਨਹਿਰ ਹੈ, ਉਹਦੇ ਨਾਲੋਂ ਖੇਤ ਦੇ ਵਿੱਚ ਹਮਲਾ ਕਰਦਾ ਹੈ। ਭਾਵੇਂ ਕਿ ਇਹਦਾ ਹਮਲਾ ਜਦੋਂ ਕਣਕ ਬੀਜੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਖੇਤ 'ਚ ਰਿਹਾ ਹੈ, ਪਰੰਤੂ ਅਸੀਂ ਕੰਟਰੋਲ ਉਦੋਂ ਕਰਨਾ ਹੁੰਦਾ ਜਦੋਂ ਇਹ ਛਿੱਟਿਆਂ ਦੇ ਵਿੱਚ ਦਿਖਣਾ ਸ਼ੁਰੂ ਹੋ ਜਾਂਦਾ, ਜਿਵੇਂ ਇੱਥੇ ਦਿਖ ਰਿਹਾ। ਤਾਂ ਪਹਿਲੀ ਗੱਲ ਇਹ ਹੈਗੀ ਹੈ ਕਿ ਜੇਕਰ ਤੁਸੀਂ ਖੇਤ ਨੂੰ ਦੇਖੋਗੇ ਤਾਂ ਖੇਤ ਦੀ ਪੱਕੀ ਵੱਟ ਦੇ ਨਾਲ, ਖਾਲੇ ਦੇ ਨਾਲ, ਪਹੀ ਦੇ ਨਾਲ ਇੱਕ ਕਰਮ ਤੱਕ ਤੁਹਾਨੂੰ ਇਹ ਤੇਲਾ ਚੇਪਾ ਜਿਹੜਾ ਹੈਗਾ ਜ਼ਿਆਦਾ ਦਿਖਾਈ ਦੇਵੇਗਾ। ਜਦੋਂ ਅੰਦਰ ਜਾਓਗੇ ਤਾਂ ਇਹਦੀ ਗਿਣਤੀ ਕਾਫੀ ਘੱਟ ਜਾਏਗੀ। ਤਾਂ ਸਹੀ ਤਰੀਕਾ ਜਿਹੜਾ ਖੇਤ ਦੇ ਵਿੱਚ ਇਹਨੂੰ ਦੇਖਣ ਵਾਸਤੇ ਸਪਰੇਅ ਕਰਨਾ ਕਿ ਨਹੀਂ ਕਰਨਾ, ਉਹਦੇ ਲਈ ਅਸੀਂ ਇਹ ਹੈਗਾ ਕਿ ਇੱਕ ਕਿੱਲੇ ਨੂੰ ਚਾਰ ਹਿੱਸਿਆਂ 'ਚ ਵੰਡੋ, ਹਰ ਜਗ੍ਹਾ ਤੋਂ ਦਸ ਦਸ ਛਿੱਟੇ ਲਵੋ ਅਤੇ ਜੇਕਰ ਤੁਹਾਨੂੰ ਪ੍ਰਤੀ ਛਿੱਟਾ ਪੰਜ ਤੇਲੇ ਚੇਪੇ ਨਜ਼ਰ ਆਉਣ ਜਾਂ ਇਸ ਤੋਂ ਵੱਧ ਨਜ਼ਰ ਆਉਣ ਤਾਂ ਆਪਾਂ ਸਪਰੇਅ ਕਰਨ ਬਾਰੇ ਸੋਚ ਸਕਦੇ ਹਾਂ। ਪਰੰਤੂ ਫਿਰ ਵੀ ਕਿਉਂਕਿ ਇਹਦਾ ਹਮਲਾ ਪਹਿਲਾਂ ਖੇਤ ਦੇ ਬਾਹਰਲੇ ਹਿੱਸਿਆਂ 'ਤੇ ਹੁੰਦਾ ਅਤੇ ਫਿਰ ਇਹ ਅੰਦਰਲੇ ਪਾਸੇ ਨੂੰ ਜਾਂਦਾ ਹੈ, ਤਾਂ ਸਾਨੂੰ ਪੂਰੇ ਖੇਤ ਦੇ ਵਿੱਚ ਸਪਰੇਅ ਕਰਨ ਦੀ ਬਜਾਏ ਜੇ ਅਸੀਂ ਸ਼ੁਰੂਆਤ ਦੇ ਵਿੱਚ ਹੀ ਬਾਰ-ਬਾਰ ਤੁਰਦੇ ਹੋਏ ਆਪਣੀ ਨੋਜ਼ਲ ਅੰਦਰ ਨੂੰ ਕਰਕੇ ਸਪਰੇਅ ਕਰ ਦਈਏ ਤਾਂ ਇਹਨੇ ਬਾਹਰੋਂ ਬਾਹਰੋਂ ਹੀ ਪੂਰਾ ਕੰਟਰੋਲ ਕਰ ਲੈਣਾ, ਅੰਦਰ ਵੜਨ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਣੀ। ਹੁਣ ਤਾਂ ਆਪਣੇ ਕੋਲੇ ਕਈ ਸਾਲਾਂ ਦਾ ਤਜਰਬਾ ਆ ਗਿਆ, ਸੈਂਕੜੇ ਹਜ਼ਾਰਾਂ ਕਿਸਾਨ ਨੇ ਜਿਹੜੇ ਕਿ ਇਸੇ ਤਰੀਕੇ ਨਾਲ ਕਰਦੇ ਹੈ। ਸਾਡੇ ਬਹੁਤ ਸਾਰੇ ਕਿਸਾਨ ਨੇ ਜੋ ਇਹ ਕਹਿਣਗੇ ਕਿ ਅਸੀਂ ਕਦੇ ਸਪਰੇਅ ਹੀ ਨਹੀਂ ਕੀਤੀ ਤੇਲੇ ਚੇਪੇ ਦੀ। ਤਾਂ ਫਿਰ ਵੀ ਚਲੋ, ਜੇਕਰ ਤੁਹਾਡੇ ਖੇਤ 'ਚ ਆਉਂਦਾ ਤਾਂ ਬਾਹਰਲੇ ਪਾਸੋਂ ਅਸੀਂ ਜਿਹੜਾ ਹੈਗਾ ਉਹਦਾ ਕੰਟਰੋਲ ਕਰਨਾ, ਕਿਉਂਕਿ ਇਹ ਚੀਜ਼ਾਂ ਜਿਹੜਾ ਇਨਸੈਕਟ ਹੈਗਾ, ਕੀੜਾ ਹੈਗਾ, ਇਹਦਾ ਕੰਟਰੋਲ ਕਰਨਾ ਜ਼ਰੂਰੀ ਹੁੰਦਾ। ਜੇਕਰ ਬਾਹਰਲੇ ਪਾਸੇ ਤੁਸੀਂ ਸਪਰੇਅ ਕਰ ਦਿਓਗੇ ਤਾਂ ਅੰਦਰਲੀ ਸੰਖਿਆ ਵਧੇਗੀ ਨਹੀਂ। ਵੱਡੀ ਗੱਲ, ਜਿਹੜਾ ਤੁਸੀਂ ਅੰਦਰ ਸਪਰੇਅ ਕਰ ਰਹੇ ਹੋ, ਮੈਂ ਦੇਖ ਰਿਹਾ ਕਿ ਥਾਇਆਮਥੋਕਸਿਮ ਜਾਂ ਉਹ ਲਾਲ ਜਾਂ ਖੂਨ ਜਾਂ ਇਹਦੀ ਜ਼ਿਆਦਾ ਡੋਜ਼ ਪਾ ਰਹੇ ਲੋਕ, ਸੌ ਸੌ ਗ੍ਰਾਮ, ਸੌ ਸੌ ਐਮ ਐਲ ਤੱਕ ਕਿੱਲੇ ਦੇ ਵਿੱਚ ਪਾਈ ਜਾਂਦੇ ਹੈ। ਤੁਸੀਂ ਝੋਨੇ 'ਚ ਵੀ ਦੇਖਿਆ ਕਿ ਜਦੋਂ ਅਸੀਂ ਮਾਤਰਾ ਜ਼ਿਆਦਾ ਪਾ ਦਿੰਦੇ ਹਾਂ ਤਾਂ ਉਹਦੇ ਨਾਲ ਇਹ ਖੁਸ਼ਕ ਹੁੰਦੀ ਹੈ, ਇਹਦੇ ਨਾਲ ਤੁਹਾਡੇ ਜਿਹੜੇ ਹੈਗੇ ਆ ਪੱਤੇ ਉੱਤੋਂ ਲਾਲ ਹੋ ਜਾਂਦੇ ਆ, ਦਿੱਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਹਦੀ ਡੋਜ਼ ਵੀਹ ਗ੍ਰਾਮ ਪ੍ਰਤੀ ਏਕੜ ਹੈ, ਵੀਹ ਗ੍ਰਾਮ, ਪੱਚੀ ਪਰਸੈਂਟ ਡਬਲਯੂ ਜੀ ਥਾਇਆਮਥੋਕਸਮ ਜਿਹੜਾ ਹੈਗਾ ਵੀਹ ਗ੍ਰਾਮ ਪ੍ਰਤੀ ਕਿੱਲਾ ਇਹਦੀ ਡੋਜ਼ ਹੈਗੀ ਹੈ ਇਹਨੂੰ ਕੰਟਰੋਲ ਕਰਨ ਵਾਸਤੇ। ਹੁਣ ਦੋ ਗੱਲਾਂ ਨੇ, ਜੇਕਰ ਕੋਈ ਕਹਿੰਦਾ ਕਿ ਭਾਈ ਮੈਂ ਤਾਂ ਆਪਦੇ ਖੇਤ ਸਪਰੇਅ ਕਰਨੀ ਕਰਨੀ ਹੈ, ਠੀਕ ਹੈ ਕਰ ਲਾ ਭਾਈ, ਪੱਚੀ ਵੀਹ ਗ੍ਰਾਮ ਕਿੱਲੇ ਦੀ ਡੋਜ਼ ਹੈ, ਤੁਸੀਂ ਤੀਹ ਪਾ ਲਓ ਸੌ ਲੀਟਰ ਪਾਣੀ 'ਚ ਪਾ ਕੇ, ਲੇਕਿਨ ਸੌ ਦੀ ਤਾਂ ਕੋਈ ਗੱਲ ਨਹੀਂ ਬਣੀ ਨਾ, ਸੌ ਸੌ ਗ੍ਰਾਮ। ਹੁਣ ਜੇਕਰ ਤੁਸੀਂ ਇਹਦੀ ਡੋਜ਼ ਵੱਧ ਪਾਉਂਦੇ ਹੋ ਤਾਂ ਉਹ ਖਤਰਨਾਕ ਹੈ, ਵੱਧ ਡੋਜ਼ ਨਾ ਪਾਓ। ਤਾਂ ਮੈਂ ਆਪਣੇ ਵੱਲੋਂ ਇਹੀ ਕਹਾਂਗਾ ਕਿ ਜੇ ਤੁਹਾਨੂੰ ਡਰ ਲੱਗਦਾ ਹੈ ਤਾਂ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਆਪਦੇ ਖੇਤ ਦੇ ਵਿੱਚ ਦੇਖੋ, ਖੇਤ ਦੇ ਬਾਹਰ-ਬਾਹਰ ਜਿਹੜਾ ਹੈਗਾ ਇਹਦਾ ਸਪਰੇਅ ਤੁਸੀਂ ਜਿਹੜਾ ਹੈਗਾ ਇਹ ਕਰ ਦੇਵੋ, ਕਿਉਂਕਿ ਇਹ ਬਾਹਰੋਂ ਆਉਣਾ ਫੇਰ ਅੰਦਰ ਜਾਣਾ, ਬਾਹਰੋਂ ਆਉਣਾ ਫੇਰ ਅੰਦਰ ਜਾਣਾ। ਤਾਂ ਜੇ ਤੁਸੀਂ ਬਾਹਰੋਂ ਹੀ ਕੰਟਰੋਲ ਕਰਤਾ ਤਾਂ ਆਪਾਂ ਨੂੰ ਅੰਦਰ ਜਾਣ ਦੀ ਕੋਈ ਲੋੜ ਹੀ ਨਹੀਂ ਪਵੇਗੀ। ਦੂਸਰੀ ਗੱਲ ਇਹ ਹੈ ਕਿ ਤੁਹਾਡੇ ਖੇਤ ਦੇ ਵਿੱਚ ਜਿਵੇਂ ਆਹ ਕਾਲੀ ਜਿਹੀ ਸੁੰਡੀ ਫਿਰਦੀ ਹੈ, ਇਹਦੇ ਤੋਂ ਨਾ ਡਰੋ, ਇਹ ਤੁਹਾਡਾ ਦੋਸਤ ਹੈ, ਇਹ ਲੇਡੀ ਬਰਡ ਬੀਟਲ ਹੈ ਦਾ ਬੱਚਾ ਹੈ, ਇਹ ਤੇਰੀ ਭੁੰਡੀ, ਇਹ ਦੋਵੇਂ ਜਾਣੇ ਜਿਹੜਾ ਹੈਗਾ ਲਗਾਤਾਰ ਖੇਤ ਦੇ ਵਿੱਚੋਂ ਤੇਲੇ ਚੇਪੇ ਨੂੰ ਖਾਂਦੇ ਆ, ਇਹ ਤੁਹਾਡੇ ਦੋਸਤ ਦਾ ਤੌਰ 'ਤੇ ਕੰਮ ਕਰਦੇ ਆ, ਉਹਨਾਂ ਤੋਂ ਨਹੀਂ ਘਬਰਾਉਣਾ ਹੈਗਾ। ਉਮੀਦ ਕਰਦਾ ਹਾਂ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।